ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਜੀ ਆਪਾਂ ਇੱਕ ਤੁਹਾਨੂੰ ਪਲਾਜੋ ਦੀ ਕਟਿੰਗ ਕਰਕੇ ਦਿਖਾਉਣੇ ਆ, ਚਿਕਨ ਦੇ ਪਲਾਜੋ ਦੀ, ਆਡੇ ਲੋਟ ਕੱਪੜਾ ਜੀ ਇਹ, ਠੀਕ ਹੈ ਜੀ। ਇੱਕ ਮੈਂ ਦੇਖੋ ਸਟਿਚ ਕਰਤਾ ਜੀ, ਦੂਸਰੇ ਨੂੰ ਮੈਂ ਕਟਿੰਗ ਕਰਕੇ ਤੁਹਾਨੂੰ ਦਿਖਾ ਰਹੀ ਹਾਂ ਵੀ ਕਿਸ ਤਰ੍ਹਾਂ ਇਹਦੀ ਕਟਿੰਗ ਹੁੰਦੀ ਹੈ ਜੀ। ਨੀਚੇ ਆਪਾਂ ਇਹਦੇ ਲਾਈਨਿੰਗ ਲਗਾਈ ਹੈ। ਦੇਖੋ ਜੀ, ਹੁਣ ਇਹ ਕਈ ਭੈਣਾਂ ਵੀ ਆਡੇ ਲੋਟ ਜਿਹੜਾ ਕੱਪੜਾ ਹੁੰਦਾ ਉਹਨਾਂ ਦੀ ਬਰਾਬਰ ਝੋਲੀ ਰੱਖ ਦਿੰਦੀਆਂ ਨੇ, ਸੇਮ ਹੀ ਹੁੰਦੀ ਹੈ, ਅੱਗੇ ਪਿੱਛੇ ਵਾਲੀ ਦਾ ਨਾਪ ਕੋਈ ਵੱਡਾ ਛੋਟਾ ਨਹੀਂ ਹੁੰਦਾ, ਇਕੱਠੇ ਦੀ ਕਟਿੰਗ ਕਰ ਦਿੰਦੀਆਂ ਨੇ। ਤੁਸੀਂ ਇਸ ਤਰ੍ਹਾਂ ਨਹੀਂ ਕਰਨਾ ਹੈਗਾ। ਪਲਾਜੋ ਦੀ ਤੁਸੀਂ ਕਾਟ ਫਰੰਟ ਵਾਲੇ ਤੇ ਬੈਕ ਵਾਲੇ ਦੀ ਅਲੱਗ-ਅਲੱਗ ਪਾਉਣੀ ਹੈ। ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਇਸ ਪਜਾਮੇ ਤੇ ਪਾ ਕੇ ਤੁਹਾਨੂੰ ਦਿਖਾ ਰਹੀ ਹਾਂ ਵੀ ਤੁਸੀਂ ਇਹਦੀ ਕਟਿੰਗ ਕਿਸ ਤਰ੍ਹਾਂ ਕਰਨੀ ਆ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਇਹ ਦੇਖੋ ਜੀ, ਆਪਾਂ ਨੇ ਉਲਟੀ ਸਾਈਡ ਆਪਾਂ ਨੇ ਬਾਹਰ ਰੱਖਣੀ ਹੈ ਜੀ, ਸਿੱਧੀ ਸਾਈਡ ਆਪਾਂ ਅੰਦਰ ਰੱਖਣੀ ਹੈ। ਇਸ ਤਰ੍ਹਾਂ ਤੁਸੀਂ ਕੱਪੜੇ ਨੂੰ ਫੋਲਡ ਕਰ ਲੈਣਾ ਜੀ। 2.5 ਮੀਟਰ ਇਹ ਕੱਪੜਾ ਹੀ, ਠੀਕ ਹੈ ਜੀ। ਤੁਸੀਂ ਇਸ ਤਰ੍ਹਾਂ ਕਰਕੇ ਕੱਪੜੇ ਨੂੰ ਫੋਲਡ ਕਰ ਲੈਣਾ ਚਾਰ ਤਹਿਆਂ ਦੇ ਵਿੱਚ। ਕੰਨੀ ਵਾਲਾ ਪਾਸਾ ਉੱਪਰਲੀ ਸਾਈਡ ਤੇ ਆ, ਕਟਾਮਾ ਵਾਲਾ ਪਾਸਾ ਨੀਚੇ ਹੈ, ਠੀਕ ਆ। ਬੰਦ ਵਾਲੀ ਸਾਈਡ ਮੇਰੇ ਕੰਨੀ ਆ, ਖੁੱਲੀ ਵਾਲੀ ਸਾਈਡ ਇੱਧਰਲੀ ਸਾਈਡ ਤੇ ਜਿੱਧਰ ਕੈਂਚੀ ਪਈ ਹੈ। ਹੁਣ ਦੇਖੋ ਜੀ, ਇਹਦੀ ਲੈਂਥ ਹੈਗੀ ਹੈ 36 ਇੰਚ, ਠੀਕ ਆ ਜੀ। 20 ਇੰਚ ਹੈਗੀ ਇਹਦੀ ਹਿੱਪ, 11 ਇੰਚ ਹੈਗੀ ਇਹਦੀ ਮੂਹਰੀ, ਠੀਕ ਹੈ ਜੀ। ਜਿਨ੍ਹਾਂ ਦਾ ਭੈਣਾਂ ਦੀ ਲੈਂਥ 36 ਇੰਚ ਆ, 37 ਇੰਚ ਆ, ਤੁਸੀਂ 1 ਇੰਚ ਘਟਾ ਕੇ ਲੈਂਥ ਲੈਣੀ ਆ, ਕਿਉਂਕਿ ਉੱਪਰ ਆਪਾਂ 4 ਇੰਚ ਦਾ ਕੱਪੜਾ ਲਗਾਵਾਂਗੇ। ਫੋਲਡ ਕਰਕੇ ਆਪਣਾ ਇਲਾਸਟਿਕ ਪਾ ਕੇ ਉਹ 2 ਇੰਚ ਵੱਧ ਜੂਗਾ, ਠੀਕ ਹੈ ਜੀ। ਇਹ ਦੇਖੋ ਜੀ, ਮੈਂ 35 ਇੰਚ ਲੈ ਰਹੀ ਹਾਂ। ਠੀਕ ਹੈ ਜੀ, 11 ਇੰਚ ਆਪਾਂ ਨੇ ਝੋਲੀ ਲੈਣੀ ਹੈ, ਠੀਕ ਹੈ ਜੀ। ਹੁਣ ਜਿਵੇਂ ਇਹਦੀ 20 ਇੰਚ ਹਿੱਪ ਸੀ, ਤੁਸੀਂ 10 ਇੰਚ ਦਾ ਨਿਸ਼ਾਨ ਲਗਾਉਣਾ ਹੈ ਇਸ ਤਰ੍ਹਾਂ। 2 ਇੰਚ ਤੁਸੀਂ ਲੂਜ਼ਿੰਗ ਦੇਣੀ ਆ, 2.5 ਇੰਚ ਦੀ ਤੁਸੀਂ ਕਾਟ ਪਾਉਣੀ ਹੈ ਇੱਥੋਂ, ਠੀਕ ਹੈ ਜੀ। ਫਿਰ ਤੁਸੀਂ 1.25 ਇੰਚ ਇੱਥੋਂ ਰੱਖ ਕੇ, ਜਿਵੇਂ ਇੱਥੋਂ 12 ਇੰਚ ਹੈ, ਤੁਸੀਂ ਉੱਪਰ ਵੀ 12 ਇੰਚ ਦਾ ਨਿਸ਼ਾਨ ਲਗਾ ਲੈਣਾ ਹੈ। ਇਹ ਆਪਾਂ ਲੂਜ਼ਿੰਗ ਦਿੱਤੀ ਹੈ, ਜਿਹੜੀ ਮੈਂ ਦੇਖੋ ਨਿਸ਼ਾਨੀ ਤੁਹਾਨੂੰ ਦਿਖਾ ਰਹੀ ਹਾਂ, ਇਹ ਲੂਜ਼ਿੰਗ ਦੀ ਨਿਸ਼ਾਨੀ ਹੈ ਆਪਣੀ, ਠੀਕ ਹੈ ਜੀ। ਇਹਨੂੰ ਤੁਸੀਂ ਇਸ ਤਰ੍ਹਾਂ ਮੈਚ ਕਰਕੇ ਹਲਕੀ ਜਿਹੀ ਗੁਲਾਈ ਦੇ ਦੇਣੀ ਆ, ਜ਼ਿਆਦਾ ਡੂੰਘਾਈ ਵਾਲੀ ਗੁਲਾਈ ਨਹੀਂ ਦੇਣੀ, ਹਲਕੀ ਜਿਹੀ ਦੇਣੀ ਆ। 11 ਇੰਚ ਨੀਚੇ ਤੁਸੀਂ ਮੂਹਰੀ ਰੱਖਣੀ ਆ। ਇਸ ਤਰ੍ਹਾਂ ਤੁਸੀਂ ਸਕੇਲ ਫੱਟੀ ਰੱਖ ਕੇ ਇਹਦੀ ਟੇਢੀ ਜਿਹੀ ਕਾਟ ਪਾ ਦੇਣੀ ਆ, ਠੀਕ ਹੈ ਜੀ। ਫਿਰ ਤੁਸੀਂ ਬੈਕ ਵਾਲਾ ਪੀਸ ਵਧਾ ਕੇ ਕੱਟਣਾ ਹੈ 2.5 ਇੰਚ। ਇਹ ਵੀ ਤੁਸੀਂ ਸਕੇਲ ਪੱਟੀ ਦੇ ਨਾਲ ਇਸ ਤਰ੍ਹਾਂ ਕਾਟ ਦੇ ਦੇਣੀ ਹੈ, ਇਹਦੀ ਪਾ ਦੇਣੀ ਆ। ਇਹ ਦੇਖੋ, ਇਹ ਚਾਰ ਪੀਸ ਨੇ ਜੀ, ਦੇਖੋ ਆਡੇ ਲੋਟ ਇਹ। ਇੱਧਰਲੀ ਸਾਈਡ ਬੰਦ ਵਾਲੀ ਸਾਈਡ ਆ, ਇੱਧਰਲੀ ਸਾਈਡ ਖੁੱਲੀ ਹੈ ਜੀ, ਜਿੱਧਰ ਆਪਾਂ ਕਾਟ ਪਾਵਾਂਗੇ। ਇੱਕ ਸਾਈਡ ਤੁਸੀਂ ਬੰਦ ਹੀ ਰੱਖਣੀ ਆ। ਤੁਸੀਂ ਬੈਕ ਵਾਲੀ ਸਾਰੀ ਕਾਟ ਪਾ ਦੇਣੀ ਆ ਇਹ।
ਹੁਣ ਦੇਖੋ ਜੀ, ਆਪਾਂ ਨੇ ਦੋ ਇਹ ਚਾਰ ਪੀਸ ਨੇ ਜੀ। ਦੇਖੋ, ਮੈਂ ਤੁਹਾਨੂੰ ਦਿਖਾ ਰਹੀ ਹਾਂ ਵੀਡੀਓ ਦੇ ਵਿੱਚ। ਤੁਸੀਂ ਇਹ ਦੋ ਪੀਸ ਤੁਸੀਂ ਨੀਚੇ ਰੱਖਣਾ, ਸਿਰਫ ਦੋ ਪੀਸਾਂ ਦੀ ਤੁਸੀਂ ਕਾਟ ਪਾਉਣੀ ਆ। ਦੇਖੋ ਜੀ, ਮੈਂ ਜਿੱਥੋਂ ਰੱਖ ਕੇ ਕਾਟ ਪਾ ਰਹੀ ਹਾਂ, ਤੁਸੀਂ ਇਸ ਤਰ੍ਹਾਂ ਹੀ ਕਾਟ ਪਾਉਣੀ ਆ। ਇਹ ਪਲਾਜੋ ਤੁਹਾਡਾ ਚੱਕਿਆ ਵੀ ਨਹੀਂ ਜਾਊਗਾ, ਕੋਈ ਵੀ ਪ੍ਰੋਬਲਮ ਨਹੀਂ ਆਊਗੀ ਨਾ ਪਿੱਛੋਂ। ਕਈ ਭੈਣਾਂ ਬੈਠਦੀਆਂ ਨੇ ਤਾਂ ਪਿੱਛੋਂ ਲਹਿਣ ਲੱਗ ਜਾਂਦੇ ਨੇ ਪੈਂਟ ਪਲਾਜੋ, ਕਿਉਂਕਿ ਬਰਾਬਰ ਕਾਟ ਪਾਈ ਹੁੰਦੀ ਆ। ਇਹਨਾਂ 'ਚ ਕੋਈ ਵੀ ਪ੍ਰੋਬਲਮ ਨਹੀਂ ਆਊਗੀ। ਜੇ ਵੀਡੀਓ ਵਧੀਆ ਲੱਗੇ, ਅੱਗੇ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ।